ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤਿੰਨ ਕੁ ਵਹਿੜਾਂ, ਚਾਰ ਤੁਹਾਨੂੰ ਸੂਈਆਂ ਮੈਂ ਦਿਖਾਵਾਂਗੇ, ਬਾਕੀ ਗੱਭਣਾਂ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਦੇ ਪੈਂਦੇ ਆ ਬਾਈ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ।
ਬਰਨਾਲਾ ਸ਼ਹਿਰ ਚੋਂ ਬਾਹਰ।
ਹਾਂ, ਬਰਨਾਲਾ ਸ਼ਹਿਰ ਤੋਂ ਅੱਧਾ ਕਿਲੋਮੀਟਰ ਬਾਹਰ ਪੈਂਦੇ ਆ ਜੀ।
ਮੋਬਾਈਲ ਨੰਬਰ ਜੀ?
9815569107 ਹੈ ਜੀ।
ਅੱਜ 7-8 ਵਹਿੜਾਂ ਫੇਰ ਸੇਲ ਆਪਣੇ ਕੋਲ ਹਨਾ?
ਹਾਂਜੀ ਹਾਂ ਬਾਈ ਜੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਆ।
ਹਾਂਜੀ ਹਾਂ ਬਾਈ ਜੀ, ਕੋਫੇ ਕਲਰ ਜਰਸੀ ਹੈਗੀ, ਮਗਰ ਵੱਛੀ ਆ, ਕੱਲ 5 ਵਜੇ ਦੀ ਸੂਈ ਹੋਈ ਆ।
ਠੀਕ ਹੈ। ਜੇਰ ਜੱਪਾ ਓਕੇ ਆ?
ਹਾਂ, ਜੇ ਭਾਅ ਕਿਆ ਬਾਈ ਜੀ, ਹਰ ਇੱਕ ਚੀਜ਼ ਦੀ ਗਾਰੰਟੀ ਹੋਊ ਆਪਣੀ ਜੇ ਜੱਪੇ ਦੀ ਭਾਅ ਦੀ।
ਬੱਚੀ HF ਦੀ ਦਿੱਤੀ ਹਨਾ?
ਹਾਂਜੀ ਹਾਂ ਬਾਈ ਜੀ।
ਸੋ ਵੱਛੀ ਦੇਖੋ, ਬਹੁਤ ਪਿਆਰੀ ਨਾੜੂਆ ਨਾਲ ਆ ਜਮਾ, ਤੇ ਕੱਲ ਦੀ ਸੂਈ ਵੀ ਆ।
ABS ਦੀ ਵੱਛੀ ਆ ਜੀ, ਕੋਈ ਵੀ ਬੰਦਾ ਬਲੱਡ ਟੈਸਟ ਕਰਾ ਸਕਦਾ ਚਾਹੇ।
ਠੀਕ ਹੈ।
ਹਾਂ।
ਦੁੱਧ ਕਿੰਨਾ ਚੋਇਆ?
ਦੁੱਧ ਬਾਈ ਜੀ 22-23 ਕਿਲੋ ਪਲੂਣ ਦਾ ਦਿੱਤਾ ਹੋਇਆ, ਦੂਜਾ ਸੂਆ 25 ਕਿਲੋ ਦੁੱਧ ਦੇ ਦੂਗੀ ਵੱਛੀ।
ਹੁਣ ਕਿੰਨਾ ਇਸ ਵਕਤ?
ਬਾਈ ਜੀ ਰਾਤ ਸੂਈ ਹੈਗੀ, ਹੁਣ ਐ ਮੰਨੋ ਵੀ ਆਪਾਂ ਤੜਕੇ 5 ਕਿਲੋ ਬੋਲਾ ਖਾਲੀ ਕਰਿਆ ਜੀ।
ਠੀਕ ਹੈ।
ਰਾਤ 1 ਵਜੇ ਬੱਚਾ ਜਗਾ ਕੇ 2-2.5 ਕਿਲੋ ਜਿਵੇਂ ਆਪਾਂ ਥਣ ਖਾਲੀ ਜੇ ਕਰਦੇ ਹੁੰਦੇ ਆ, ਉਵੇਂ ਕਰਦੇ ਆ।
ਸਗਨ ਸਕੀਮ ਜੀ ਕਰਤੀ ਸੀ।
ਹਾਂਜੀ ਹਾਂਜੀ।
ਠੀਕ ਹੈ, ਅੰਦਾਜ਼ਾ 22 ਤੋਂ ਪਾਰ ਵਾਲਾ ਹੈਗਾ?
ਹਾਂ ਬਾਈ, 25 ਵੀ ਦੇ ਸਕਦੀ ਹੈ ਕਿ ਵੱਛੀ ਦਾ ਬੋਡੀ weight ਬਹੁਤ ਆ, ਬਰੀਡ ਬਹੁਤ ਜ਼ਿਆਦਾ ਹੈ।
ਬਾਕੀ ਮੂੰਹ ਮੱਥਾ ਦੇਖੋ ਤੇ ਥਣ ਹਵਾਨਾ ਦੇਖੋ, ਜਿਵੇਂ ਕੱਲਾ ਕੱਲਾ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਤੇ ਹਵਾਨੇ ਤੇ ਨਾੜਾਂ ਬਹੁਤ ਚੰਗੀਆਂ ਦਿਖਾਈ ਦਿੰਦੀਆਂ। ਭਾਅ ਇਹਦਾ ਕੀ ਹੋਊਗਾ?
ਭਾ ਬਾਈ ਇਹ ਫੋਨ ਤੇ ਕਰ ਲਈਏ।
ਜਾਇਜ਼ ਹੋਣਗੇ?
ਐਨ ਜਾਇਜ਼ ਹੋਣਗੇ ਵੀਰੇ ਜਮਾਂ।
ਫੋਨ ਤੇ ਉਹ ਨਹੀਂ ਗੱਲ 60 ਵਾਲੇ ਦਾ ਲੱਖ ਮੰਗੀ ਜਾਉ।
ਨਹੀਂ ਨਹੀਂ ਵੀਰੇ, ਪੰਜ ਤੂੰ ਆਪਣੀ ਤੀਜੇ ਚੌਥੇ ਦਿਨ ਵੀਡੀਓ ਪਾਉਣਾ, ਜੇ ਆਪਾਂ 60 ਦੇ ਲੱਖ ਮੰਗੀਏ ਕਿਵੇਂ ਵਿਕਣਗੇ, ਉਹੀ ਖੜੀਆਂ ਰਹਿਣਗੀਆਂ।
ਫਿਰ ਤਾਂ ਘਰ ਭਰ ਜੂਗਾ। ਤੋਰ ਫਿਰ ਬਾਹਰ ਨੂੰ।
ਹਾਂ।
ਸੋ ਵੀਰ ਗੱਲ ਵੀਰ ਦੀ ਵਾਕਈ ਜਾਇਜ਼ ਆ ਜਮਾ ਤੇ
ਆ ਤੋਰ ਪੁੱਤ ਬੱਚੀ ਹੋਈ। ਆਪਾਂ ਧਾਰਾਂ ਧੂਰਾਂ ਹਰ ਇੱਕ ਚੀਜ਼ ਬਾਈ ਵੀਡੀਓ 'ਚ ਹੀ ਦਿਖਾ ਦਿਆਂਗੇ। ਕੀ ਗੱਲ ਹੁੰਦੀ ਹੈ ਨਾ, ਇੱਕ ਵੀਰ ਬਣ ਕੇ ਹੋਰ ਆਪਣੇ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਪੂਰੀ ਦੇਖ ਕੇ ਵੀਰ ਬਣ ਕੇ ਫਿਰ ਫੋਨ ਲਾਇਆ ਕਰੋ, ਕਿਉਂਕਿ ਆਪਣੀ ਕੱਲੀ ਕੱਲੀ ਗਾਂ ਦੀ ਡਿਟੇਲ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ, ਬਸ ਤੁਹਾਨੂੰ ਮੁੱਲ ਹੀ ਪੁੱਛਣ ਦੀ ਲੋੜ ਪਵੇ ਕੱਲਾ।
ਜਾਇਜ਼ ਗੱਲ ਆ ਜਮਾ ਹਨਾ।
ਹਾਂ।
ਸੋ ਦਿਖਾਉਣ ਕੱਲਿਓ ਕਸਰ ਮੈਂ ਨਹੀਂ ਛੱਡਦਾ ਤੇ ਚੀਜ਼ ਦੀ ਮੰਨ ਕੇ ਜਾਓ ਤਸੱਲੀ, ਬਾਈ ਕਹਿੰਦਾ ਆਪਣੀ ਕਸਰ ਛੱਡ ਦੇ, ਸਮਾਰ ਕੇ ਦੇਖ ਲਿਆ ਕਰੋ। ਤੇ ਕੱਦ ਕਾਠ ਦੇਖੋ ਜਮਾ, ਕਿਆ ਬਾਤਾਂ, ਪੂਰੇ ਸਲੀਨ ਦੇ ਕੱਪੜੇ ਵਾਂਗੂ ਚਮਕਦੀ ਪਈ ਆ ਜਮਾ, ਜਿੰਦ ਜਾਨ ਪਲੱਸ ਬਿਊਟੀ। ਪਿੱਛੇ ਇਹਦੇ ਵੱਛੀ ABS ਦੇ ਸੀਮਨ ਦੀ ਤੇ ਥਣ ਹਵਾਨੇ ਤੇ ਨਾੜਾਂ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ। ਗਰਮੀ ਵਾਲਾ ਤੋਹਫਾ ਜਮਾ। ਜਿਵੇਂ ਹੁਣ ਜੇ ਆਪਾਂ ਮੰਨ ਕੇ ਚਲੋ ਕੋਟ ਰਜਾਈਆਂ 'ਚ ਸਾਂਭ ਤੇ ਟੀ-ਸ਼ਰਟਾਂ ਕੱਢਣ ਲੱਗ ਗਏ, ਉਹ ਚੀਜ਼ਾਂ ਹੀ ਹੁਣ ਵੀਰ ਲਿਆਉਣ ਲੱਗ ਗਿਆ ਜਮਾ। ਸੋ ਨਾੜਾਂ ਦੇਖੋ ਜਮਾ, ਜਿਵੇਂ ਗੰਢਿਆਂ ਦੀ ਫੱਕ ਉਲਝੀ ਹੁੰਦੀ ਆ ਟੋਕਰੇ ਦੇ ਵਿੱਚ, ਉਹ ਸਿਸਟਮ ਨਾੜਾਂ ਚੰਗੀਆਂ ਦਿਖਾਈ ਦਿੰਦੀਆਂ ਤੇ ਲਾਟ ਵਾਂਗੂ ਚਮਕਦੀ ਪਈ ਆ ਜਮਾ, ਜਗਮਗ ਜਗਮਗ। ਜੇਰ ਜੱਪਾ ਓਕੇ ਜਮਾ।
ਹਾਂ ਬਾਈ ਜੀ, ਹਰ ਇੱਕ ਚੀਜ਼ ਦੀ ਗਾਰੰਟੀ ਹੋਊ ਪੂਰੀ ਫੁੱਲ ਆਪਣੀ। ਚਵਾਈ ਆਪਾਂ ਵੀਡੀਓ ਦੇ ਵਿੱਚ ਹੀ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਸਾਫ ਸੁਥਰੇ ਮੋਟੀਆਂ ਮੋਟੀਆਂ ਧਾਰਾਂ ਜਮਾ, ਕਿਆ ਬਾਤਾਂ। ਚੋਣ ਫਿਲਮਾਂ ਦੇਖੋ ਜਮਾ ਨਦੀਆਂ ਪਾਣੀ ਦੇ।
ਮੈਂ ਕਿਹਾ ਯਾਰ ਡਾਂਗਾਂ ਵਰਗਾ ਚੋਣ ਤਾਂ ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ, ਬਸ ਕੱਲਾ ਮੁੱਲ ਹੀ ਪੁੱਛਣ ਦੀ ਲੋੜ ਪੈਣੀ ਹੈ ਇਹਦੀ, ਬਾਕੀ ਤਾਂ ਮਤਲਬ ਹੋਰ ਚੀਜ਼ ਨੂੰ ਤਾਂ ਹੱਥ ਲਾਉਣ ਦੀ ਵੀ ਲੋੜ ਨਹੀਂ।
ਆਹ ਸੋ ਜਮਾ ਕਿਆ ਬਾਤਾਂ, ਜਿਵੇਂ ਕਹਿੰਦੇ ਹੁੰਦੇ ਕੋਟ ਪੈਂਟ ਬਣਿਆ ਬਣਾਇਆ ਲਿਆਂਦਾ, ਕੱਲੀ ਟਾਈ ਦੀ ਗੰਢ ਹੀ ਦੇਣੀ ਆ ਹਨਾ, ਉਹ ਸਿਸਟਮ ਆ।
ਮੈਂ ਕਿਹਾ ਬਸ ਕੱਲੇ ਪੈਸੇ ਹੀ ਪਾਉਣੇ ਖਾਤੇ 'ਚ ਹੋਰ ਤਾਂ ਕੋਈ
ਮੈਂ ਬਰਾਤੀ ਬਣ ਗਿਆ ਬੰਦਾ ਜਾਵਾਂ।
ਮੈਂ ਕਿਹਾ ਗੱਲ ਹੀ ਨਹੀਂ।
ਸਵਾਹ ਦੇਖੋ, ਇੰਨਾ ਕੁਛ ਕੋਈ ਦਿਖਾਉਂਦਾ ਨਹੀਂ ਚਾਰੇ ਥਣਾਂ ਦੇ ਵਿੱਚੋਂ, ਕੋਈ ਬਾਅਦ ਚ ਵੀ ਇਹ ਨਾ ਕਹੇ ਥਣ ਚ 19 21 ਸੀ। ਅੱਜ ਦੀ ਘੜੀ ਬਿਲਕੁਲ 100 ਦੀ ਸੋਨਾ ਜਮਾ ਇਹ।
ਮੈਂ ਕਿਹਾ ਬਾਈ ਜਮਾ 100 110% ਸੋਨਾ।
ਦੂਜੇ ਨੰਬਰ ਜਿਹੜੀ ਦੇਖਦੇ ਆਪਾਂ ਸਾਹੀਵਾਲ ਚ ਆ ਗਈ।
ਹਾਂਜੀ ਬਾਈ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਜੀ।
ਥੋੜੇ ਸਾਹੀਵਾਲ ਵਾਲੇ ਗੁਣ ਜ਼ਿਆਦੇ ਆ ਹਨਾ। ਇਹ ਕਿਹੜਾ ਸੂਆ ਸੂਈ ਹੈ ਜੀ?
ਬਾਈ ਸੂਆ ਦੂਜਾ, ਮਗਰ ਬੱਚਾ ਇਹਦੇ।
ਕਹਿਮਾ ਦੇਣਾ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ ਤੀਜਾ ਚੌਥਾ ਦਿਨ ਹੋਊਗਾ ਜੀ। 16 17 ਕਿਲੋ ਬੌਲੀ ਤਿਆਰ ਹੈ ਇਹ ਥੱਲੇ।
ਜੇਰ ਜੱਪਾ ਜੇਰ ਜੱਪਾ ਓਕੇ ਆ।
ਐਨ ਓਕੇ ਬਾਈ ਜੀ, ਜਮਾ ਫੁੱਲ ਬਟਾ ਫੁੱਲ।
ਤੇ ਥਣ ਥੁਣ ਗੜ ਪਿਆਰ ਕਾ ਲੱਗਿਆ ਹਨਾ।
ਮੈਂ ਕਿਹਾ ਬੜਾ ਚੰਗਾ ਥਣ ਲੱਗਿਆ ਬਾਈ।
ਠੀਕ ਹੈ।
ਸਾਹੀਵਾਲ ਦੇ ਜਰਸੀ ਦਾ ਕ੍ਰਾਸ ਆ ਗਈ।
ਗਰਮੀ ਵਾਲਾ ਤੋਹਫਾ ਜਾਵਾਂ।
ਮੈਂ ਕਿਹਾ ਜਿੰਨੀਆਂ ਵਾ ਨਾ ਆਪਣੇ ਕੋਲ ਬਾਈ ਸਾਰੀਆਂ ਅੱਜ ਗਰਮੀਆਂ ਵਾਲੀਆਂ ਨੇ, ਕਿਉਂਕਿ ਹੁਣ ਰੁੱਤ ਜਿਹੜੀ ਆ ਰਹੀ ਹੈ ਨਾ ਮੂਹਰੇ, ਇਹਨਾਂ ਨੇ ਕਾਮਯਾਬ ਰਹਿਣਾ ਅਮਰੀਕਾ ਦਾ ਤੁਹਾਨੂੰ ਪਤਾ।
ਠੀਕ। ਜਿਵੇਂ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਹੁਣ ਟਾਈਮ ਇਹਨਾਂ ਦਾ ਆਉਣ ਵਾਲਾ ਟਾਈਮ ਹੀ ਆ।
ਬਸ ਆਉਣ ਵਾਲਾ ਟਾਈਮ ਇਹਨਾਂ ਦਾ ਹੀ ਆ।
ਤੇ ਰੰਗ ਦੇਖੋ ਜਮਾ ਥੱਲੇ ਹਵਾਨੇ ਦਾ ਚੋ ਚੋ ਪੈਂਦਾ ਰੰਗ, ਗਾਜਰ ਵਾਂਗੂ ਜਮਾ ਹਵਾਨਾ ਕੱਢੀ ਫਿਰਦੀ ਆ, ਛਿੱਲੀ ਫਿਰਦੀ ਆ ਜਮਾ, ਤੇ ਬਹੁਤ ਸਾਫ ਸੁਥਰਾ ਤੇ ਚਾਰੇ ਥਾਂ ਨਿਖਣਵੇਂ ਬਿੱਥੀ ਤੇ ਚੋਣ ਜਾਣ ਹੈਗਾ ਡਾਂਗਾ ਵਰਗਾ।
ਮੈਂ ਕਿਹਾ ਬਾਈ ਡਾਂਗਾਂ ਵਰਗਾ ਚੋਣ, ਆਪਾਂ ਬੱਚਾ ਲਾ ਕੇ ਚੁਆਈ ਕਰਕੇ ਦਿਖਾਵਾਂਗੇ।
ਧਾਰਾ ਮਾਰ ਕੇ ਦਿਖਾ ਦਾਂਗੇ ਹਨਾ।
ਮੈਂ ਕਿਹਾ ਧਾਰਾਂ ਫੁੱਲ ਬਟਾ ਫੁੱਲ।
ਠੀਕ ਹੈ। ਸੋ ਧਾਰਾ ਦੇਖੋ ਕਿਆ ਬਾਤ ਆ, ਥਣ ਦੇਖੋ ਕਿਆ ਬਾਤ ਆ, ਪੂਰਾ ਮੋਟਾ ਥਣ ਕੱਢਿਆ ਜਮਾ,
ਮੈਂ ਕਿਹਾ ਯਾਰ ਚੁਆਈ ਚੂਈ ਦਾ ਨਾ ਵੀਰੇ, ਮੈਂ ਕਿਹਾ ਸੋਨਾ ਹੀ ਆ, ਸੋਨਾ ਹੀ ਜਮਾਂ ਜਿਹੜੀ।
ਇੱਕ ਨੰਬਰ ਆ ਜਮਾ ਹਨਾ। ਸੋ ਦੇਖੋ ਚੋਣ ਚੱਪਾ ਤਾਂ ਓਕੇ ਆ ਜਮਾ, ਸਾਫ ਸੁਥਰਾ ਪੂਰਾ ਜਮਾ, ਬਸ ਠੀਕ ਆ, ਓਕੇ ਆ। ਸੋ ਦੇਖੋ ਚੋਣ ਜਾਣ ਤੇ ਇੱਕ ਨੰਬਰ ਆ ਜਮਾ, ਬੇਫਿਕਰ ਹੋ ਜੇ ਹਨਾ।
ਮੈਂ ਕਿਹਾ ਯਾਰ ਪਤਾ ਹੈ, ਮੰਨ ਲਾ ਜਿਹੜਾ ਘਰਾਂ ਹੀ ਚੱਲਦੀਆਂ ਨਹੀਂ, ਬੰਦਾ ਦੋ ਦੋ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਆਪਾਂ ਨੂੰ ਐ ਮੰਨ ਲਾ ਵੀ ਖਾਲੀ ਕਰ ਦਿਆਂਗੇ ਜਮਾਂ।
ਜੈ ਜੈ ਜਮਾ।
ਬੜੀ ਚੰਗੀ ਚੋਣ ਚੂਣ, ਬੜਾ ਚੰਗਾ ਲੱਗਿਆ ਬੱਚੀ ਨੂੰ, ਜਿਹੋ ਜਿਹਾ ਥਣ ਉਹੋ ਜਿਹਾ ਚੋਣ ਆ।
ਤੇ ਅੱਗੇ ਗੱਲ ਕਰਿਆ 3 ਨੰਬਰ ਸਿੰਗਾਂ ਵਾਲੀ।
ਹਾਂ ਬਾਈ ਜੀ, ਇਹ ਵੀ ਸੂਈ ਵੀ ਆ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਵੀ ਬਾਈ ਜੀ ਚੌਥਾ ਪੰਜਵਾਂ ਦਿਨ ਹੋ ਗਿਆ।
ਠੀਕ ਹੈ। ਦੁੱਧ ਕਿੰਨਾ ਥੱਲੇ?
ਇਹਦੇ ਥੱਲੇ ਵੀਰੇ 12 ਕਿਲੋ ਦੁੱਧ ਜਮਾ ਤਿਆਰ ਆ।
6 ਕਿਲੋ ਟਾਈਮ ਦਾ।
ਹਾਂ, 6 ਕਿਲੋ ਟਾਈਮ ਦਾ ਨਿਬੜੂਗਾ, ਕਹਿਣ ਦਾ ਨਹੀਂ ਹੈਗਾ।
ਨਿਆਣਾ ਨਾ ਆਪਾਂ ਵਧੀਆ ਪਾਉਂਦੀ ਹੈ।
ਮੈਂ ਕਿਹਾ ਜਮਾ ਓਕੇ ਬਾਈ, ਇਹਦੀਆਂ ਪਹਿਲਾਂ ਧਾਰਾਂ ਹੀ ਮਾਰ ਦਿੰਦੇ ਆਪਾਂ, ਮਗਰੋਂ ਹੀ ਤੋੜਦੇ ਆ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰੀਆਂ ਧਾਰਾਂ ਜਮਾ। ਤੇ ਜਿਵੇਂ ਕ੍ਰੋਸ ਆ, ਸਿੰਗ ਆ, ਡਰਨ ਵਾਲੀ ਕੋਈ ਗੱਲ ਹੀ ਨਹੀਂ ਇਹਨੂੰ ਜਮਾ। ਇਹ ਤਾਂ ਉਹੋ ਜਿਹਾ ਕੰਮ ਆ ਜਿਵੇਂ ਪਤਾ ਵੀ ਜਿਹਦਾ 15-20 ਕਿੱਲਿਆਂ ਟੱਕ ਆ ਵੀ ਖੇਤ ਚਾਹ ਲਿਜਾਣੀ ਪੈਂਦੀ ਹੈ, ਹਾਲਾ ਮਗਰ ਬੰਨ ਕੇ ਨਾਲ ਹੀ ਲੈ ਜਾਓ ਹਨਾ,
ਮੈਂ ਕਿਹਾ ਜਿੱਥੇ ਮਰਜ਼ੀ ਲਈ ਫਿਰੇ ਯਾਰ, ਕੋਈ ਗੱਲ ਹੀ ਨਹੀਂ ਇਹ ਤਾਂ।
ਭਾਵੇਂ ਨਾ ਇਹਨੂੰ ਕੋਈ ਚੋਰੀ ਕਰਨਾ ਆਵੇ ਹਨਾ। ਜਾਇ ਗੱਲ ਆ ਹਨਾ, ਭਾਵੇਂ ਖੇਤ ਹੀ ਬੰਨੇ ਹੁਣ।
ਬਸ ਇੱਕ ਹੋਰ ਗੱਲ ਆ ਬਾਈ ਆਪਣੀ, ਇੱਕ ਹੋਰ ਖਾਸੀਅਤ ਆ, ਜਿਵੇਂ ਲੋਕ ਬਾਜ਼ਾਰ ਲਾ ਕੇ ਵੀਡੀਓ ਬਣਾਈ ਹੁੰਦੀ ਆ, ਇਹ ਆਪਣੀਆਂ ਤੂੰ ਐ ਮੰਨ ਲਾ ਵੀ 6 ਵਜੇ ਦੀਆਂ ਖਾਲੀ ਕਰੀਆਂ ਹੋਈਆਂ।
ਜਮਾ ਜਾਇ ਗੱਲ।
ਇਹ ਜੋ ਲੇਵੇ ਦੇਖ ਰਹੇ ਹੋ ਨਾ, ਇਹ ਮਤਲਬ ਇਹਨਾਂ ਦੇ ਟਾਈਮ ਟਾਈਮ ਦੇ ਲੇਵੇ ਨੇ, ਇਹ ਡੰਗ ਦੇ ਡੰਗ ਦੇ।
ਇਹਦਾ ਭਾਅ ਫਿਰ ਬਾਤੀ ਦਾ ਹੋਊਗਾ
ਮੈਂ ਕਿਹਾ ਜਮਾਂ ਹੀ ਬਸ ਮੁਫਤ ਵਾਲੇ ਭਾਈ ਹੋਣਗੇ ਇਹ ਤਾਂ।
ਹੋਊ ਸੁਭਾਗੇ ਦੇ ਭਾਅ।
ਮੈਂ ਕਿਹਾ ਜਮਾਂ।
ਠੀਕ ਹੈ। ਤੋਰਨ ਨੂੰ ਚੱਲ ਰਹਿਣ ਦੇ, ਬਾਹਲੀ ਲੰਬੀ ਹੋ ਜੂਗੀ।
ਹਾਂ ਕੋਈ ਨੀ, ਬਸ ਤੂੰ ਹੁਣ।
ਤੇ ਆਹ ਫਿਰ ਦੇਖੀਏ ਨਾ ਜਿਹੜੀ ਆਪਾਂ ਸਾਹੀਵਾਲ।
ਇਹ ਬਾਈ ਜੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਜਰਸੀ ਚ ਪੈਂਦੀ ਹੈ, ਇਹਦੇ ਕੋਈ ਧੁੰਨ ਨਹੀਂ ਹੈਗੀ ਥੱਲੇ।
ਠੀਕ ਹੈ।
ਜੇ ਧੁੰਨ ਹੋਵੇ ਉਹਨੂੰ ਆਪਾਂ ਸਾਹੀਵਾਲ ਕਹਿ ਦਿੰਦੇ ਹਾਂ।
ਇਹ ਜਰਸੀ ਸਾਹੀਵਾਲ ਮੇਲ ਆ ਗਿਆ ਹਨਾ।
ਹਾਂਜੀ ਹਾਂ, ਮੈਂ ਲਿਆਈ ਬਾਈ ਇਹ ਆਈਟਮ ਰਹੇ ਹੁਣ ਸਾਰੇ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਵੀਰੇ 20 ਕਿਲੋ ਦੇ ਦੂਗੀ ਖੁੱਲਾ, ਮਾਲਕ ਨੇ 18 19 ਕਿਲੋ ਦੁੱਧ ਪਲੂਣ ਥੱਲੋਂ ਚੋਇਆ ਥੱਲੋਂ।
20 ਕਿਲੋ।
ਹਾਂ।
ਭਾਅ ਇਹਦਾ ਬਾਤੀ ਦਾ ਉਹ।
ਹਾਂ, ਜਮਾਂ ਮੈਂ ਬਰਾਬਰ ਦੇ ਭਾਈ ਹੋਣਗੇ ਬਾਈ।
ਤੇ ਅੱਗੇ ਜਿਹੜੀ ਦੇਖੀ ਜਾਂਦੇ ਆ,
ਇਹ ਪਲੂਣ ਵੱਛੀ ਆ ਵੀਰੇ, ਚਾਰ ਦੰਦ ਹੈਗੀ।
ਕਿੰਨਾ ਕੁ ਟਾਈਮ ਲੈਂਦੀ ਆ?
ਦਿਨ ਇਹਦਾ ਵੀ ਹਫਤਾ ਪਿਆ, ਹਫਤਾ ਇਹਦਾ ਲਾਲ ਦਾ ਪਿਆ।
ਹਫਤਾ ਹਫਤਾ ਬਾਕੀ ਹੈ ਨਾ।
ਹਫਤਾ ਹਫਤਾ ਬਾਕੀ ਇਹਨਾਂ ਦਾ।
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀ ਇਹ ਵੀ 25 ਕਿਲੋ ਪਾ ਦੂਗੀ, ਬਰੀਡ ਬਰੂਡ ਬਹੁਤ ਆ ਵੱਛੀ।
ਠੀਕ ਆ, ਅੱਗੇ ਜਰਸੀ ਆ ਗਈ ਕ੍ਰਾਸ ਚ ਨਾ ਥੋੜੀ ਜੀ।
ਹਾਂਜੀ, ਇਹ ਸ਼ਹਿਰ ਤੇ ਜਰਸੀ ਦਾ ਕ੍ਰੋਸ ਆ।
ਠੀਕ ਹੈ।
ਮੂੰਹ ਕੰਨ ਬਰੀਡ ਸਾਰੀ ਜਰਸੀਆਂ ਵਾਲੀ ਆ।
ਰੰਗ ਐ ਸ਼ਹਿਰ ਵਾਲਾ।
ਰੰਗ ਹੈ ਸ਼ਹਿਰ ਵਾਲਾ।
ਕਹਿ ਕਿੰਨਾ ਲੈਂਦੀ ਆ?
ਹਫਤਾ ਇਹਦਾ ਪਿਆ ਵੀਰੇ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ 25 ਕਿਲੋ ਪਾ ਦੂਗੀ ਵੀਰੇ, 22 23 ਕਿਲੋ ਖੁੱਲਾ ਦੇ ਸਕਦੇ ਆ ਆਰਾਮਦਾਰੀ ਦਾ।
ਥਣ ਥੁਣ ਚੰਗਾ ਹਨਾ।
ਹਾਂ, ਬਹੁਤ ਚੰਗਾ।
ਅੱਗੇ ਐਂਡ ਤੇ ਫੇਰ ਆਪਾਂ ਬੈਠ ਦੇਖਦੇ ਆ।
ਇਹਦੇ ਮਗਰ ਵੱਛੀ ਆ ਵੀਰੇ, ਸੂਈ ਨੂੰ ਅੱਜ ਇਹਨੂੰ ਹੋ ਗਏ ਹੋਣਗੇ 8 ਦਿਨ।
ਠੀਕ ਹੈ।
ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਆ, ਭਾ ਜਮਾ ਮੁਫਤ ਵਾਲਾ।
ਕਿੰਨਾ ਹੈਗਾ?
ਬਸ ਇਹਦੇ ਮਗਰ ਜਿਹੜੀ ਵੱਛੀ ਆ, ਵੱਛੀ ਦੇ ਪੈਸੇ ਐ ਮੰਨ ਲਓ, ਇਹ ਆਪ ਵੀ ਵੱਛੀ ਹੋਈ ਆ।
ਦਾਸੀ ਦੇ ਫਿਰ ਭਾਅ ਕਿੱਡਾ ਹੈਗਾ?
ਬਸ ਇਹ ਕੋਈ ਵੀਰ ਬਣ ਕੇ ਘੱਟ ਵਾਲਾ ਫੋਨ ਨਾ ਲਾਇਓ, 35,000 ਦੀ ਦੇ ਦਿਆਂਗੇ ਬਸ ਇਹ।
ਦੁੱਧ ਕਿੰਨਾ?
ਦੁੱਧ 10 ਕਿਲੋ।
ਦੁੱਧ ਠੀਕ ਹੈ।
ਵੱਛੀ ਆ ਖੜੀ ਇਹਦੇ ਮਗਰ।
ਸੋ 9815596107, ਖਾਸ ਬਰਨਾਲਾ ਸ਼ਹਿਰ ਰੰਗੀਆਂ ਕੋਠੇ ਤੋਂ ਵੀਡੀਓ ਕਵਰ ਕੀਤੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।